ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ ਸਾਰੇ ਹੀ ਭੈਣ ਭਰਾਵਾਂ ਨੂੰ। ਅੱਜ ਜੀ ਤੁਹਾਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਾਰੇ ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈਆਂ ਜੀ। ਪ੍ਰਮਾਤਮਾ ਸੱਚੇ ਪਾਤਸ਼ਾਹ ਸਭ ਨੂੰ ਤੰਦਰੁਸਤੀ ਦੇਵੇ, ਮਿਹਰ ਭਰਿਆ ਹੱਥ ਰੱਖੇ, ਕਿਰਪਾ ਬਣਾਈ ਰੱਖੇ ਮਾਲਕ। ਪਰਿਵਾਰ ਨਾਲ ਹੱਸਦੇ ਖੇਡਦੇ ਰਹੀਏ, ਸਾਰੇ ਪਰਿਵਾਰ ਇੱਦਾਂ ਹੀ ਹੱਸਦੇ ਖੇਡਦੇ ਰਹਿਣ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। YouTube family ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਭੈਣ ਭਰਾਵਾਂ ਦੇ ਕਮਾਈਆਂ ਦੁੱਗਣੀਆਂ ਕਰੇ, ਤਰੱਕੀਆਂ ਬਖਸ਼ੇ ਜੀ, ਨਾਮ ਦਾਨ ਦੀ ਦਾਤ ਬਖਸ਼ੇ ਜੀ ਸੱਚੇ ਪਾਤਸ਼ਾਹ, ਮਿਹਰ ਭਰਿਆ ਹੱਥ ਰੱਖਿਓ ਸਭ 'ਤੇ ਹੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਸਭ ਨੂੰ। ਬਾਹਰਲੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਔਰ ਸਮੁੱਚੇ ਪਰਿਵਾਰ ਵੱਲੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ। ਪਰਮਾਤਮਾ ਕਿਰਪਾ ਬਣਾਈ ਰੱਖੇ, ਨਾਮਦਾਨ ਬਖਸ਼ੇ, ਸਭ ਨੂੰ ਤੰਦਰੁਸਤੀਆਂ ਬਖਸ਼ੇ ਜੀ। ਬਹੁਤ ਬਹੁਤ ਧੰਨਵਾਦ ਆ ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਚੈਨਲ ਨੂੰ, ਸੌਰੀ, ਮੇਰੇ ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਬਹੁਤ ਵਧੀਆ ਆਪਣਾ ਲਾਈਵ ਚੱਲਿਆ, ਬੜੀਆਂ ਸੋਹਣੀਆਂ ਗੱਲਾਂ ਕੀਤੀਆਂ। ਕੱਲ੍ਹ ਤਾਂ ਮਨ ਹੀ ਉਹ ਬਾਈ ਨੇ ਦੁਖੀ ਕਰਤਾ, ਅੱਜ ਵੀ ਆ ਗਿਆ ਸੀ ਪਰ ਅੱਜ ਉਹ ਕੁਛ ਨਹੀਂ ਬੋਲਿਆ। ਸਹੀ ਹੈ, ਥੋੜ੍ਹਾ ਥੋੜ੍ਹਾ ਬੰਦੇ ਨੂੰ ਹੋ ਜਾਂਦਾ, ਕੋਈ ਗੱਲ ਨਹੀਂ, ਹੌਲੀ ਹੌਲੀ ਸੈੱਟ ਕਰ ਲਾਂਗੇ, ਕੋਈ ਐਡੀ ਖਾਸ ਗੱਲ ਨਹੀਂ ਗੀ। ਪਰ ਆਪਾਂ ਇਹ ਚੀਜ਼ਾਂ ਨੇ ਨਾ ਵੀ ਗਲਤ ਨਾ ਕਿਸੇ ਨੂੰ ਬੋਲੋ, ਗਲਤ ਬੋਲਣ ਦਾ ਕੀ ਫਾਇਦਾ, ਮੈਨੂੰ ਇਉਂ ਦੱਸੋ। ਆਪਾਂ ਆਪਦੀ ਜ਼ੁਬਾਨ ਗੰਦੀ ਕਰ ਲੈਂਦੇ ਹਾਂ ਨਾ, ਪਰ ਆਪਾਂ ਇਹ ਚੀਜ਼ ਨਹੀਂ ਸੋਚਣੀ, ਇਹ ਮਨ 'ਚ ਗੱਲ ਨਹੀਂ ਲਿਆਉਣੀ ਵੀ ਯਾਰ ਇਸ ਤਰ੍ਹਾਂ ਕਰਕੇ ਅਸੀਂ ਆਹ ਕੁਛ ਕਹੀਏ ਜਾਂ ਕਿਵੇਂ, ਹੈ ਨਾ। ਅਤੇ ਨਹੀਂ, ਇੱਦਾਂ ਦਾ ਮਨ 'ਚ ਵਿੱਚ ਕੁਛ ਨਹੀਂ ਸੋਚਣਾ। ਆਪਾਂ ਸਾਰੇ ਭੈਣ ਭਰਾ, ਆਪਾਂ ਸਾਰਿਆਂ ਨੇ ਰਲ ਮਿਲ ਕੇ ਅੱਗੇ ਤੁਰਨਾ, ਠੀਕ ਹੈ ਜੀ। ਜੋ ਵੀ ਆਪਣਾ ਕੰਮ ਧੰਦਾ ਹੁੰਦਾ ਆਪਣੇ ਘਰ ਦਾ, ਘਰੇਲੂ, ਹੈ ਨਾ, ਕੋਈ ਵੀ ਹੁੰਦਾ, ਆਪਾਂ ਸਾਰੇ ਰਾਏ ਪਾਸ ਨਾਲ ਚੱਲਦੇ ਹਾਂ। ਚਲੋ ਵਧੀਆ ਗੱਲ ਚੰਗੀ ਹੈ, ਮਹਾਰਾਜ ਤੰਦਰੁਸਤੀਆਂ ਬਖਸ਼ੇ, ਕਮਾਈਆਂ 'ਚ ਵਾਧੇ ਕਰੇ, ਪਰ ਆਪਾਂ ਇਹ ਚੀਜ਼ ਨੂੰ ਸੋਚਦੇ ਹਾਂ ਜੀ, ਆਪਾਂ ਜਦੋਂ ਆਪਾਂ ਨਹੀਂ ਆਪ ਕਿਸੇ ਨੂੰ ਗਲਤ ਕਮੈਂਟ ਕਰਦੇ, ਆਪਾਂ ਕਿਸੇ ਨੂੰ ਗਲਤ ਕਮੈਂਟ ਨਾ ਕਰੀਏ, ਨਾ ਕਰਨ ਦੇਈਏ। ਹਾਂ, ਬਾਕੀ ਜੋ ਕੁਛ ਆ ਮੈਨੂੰ ਲਾਈਵ ਦੇ ਵਿੱਚ ਪ੍ਰਾਪਤ ਹੋਇਆ ਜਾਂ ਕੋਈ ਗਲਤੀ ਕਰਦਾ, ਮੈਂ ਤੁਹਾਨੂੰ ਲਾਈਵ ਦੇ ਵਿੱਚ ਸ਼ਰੇਆਮ ਦੱਸਾਂਗਾ, ਠੀਕ ਹੈ ਜੀ। ਸ਼ਰੇਆਮ ਹੀ ਬੋਲਾਂਗਾ, ਮੈਨੂੰ ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ। ਮੈਂ ਜਿਹੜਾ ਭਾਈ, ਚਾਹੇ ਭਾਈ ਹੈ, ਚਾਹੇ ਭੈਣ ਹੈ, ਚਾਹੇ ਭਰਾ, ਕੋਈ ਵੀ ਹੈ, ਜਾਣੀ ਕਿ ਗਲਤ ਚੱਲੂਗਾ, ਮੈਂ ਉਹਦਾ ਨਾਂ ਬਲੌਗ ਦੇ ਵਿੱਚ, ਸ਼ਾਰਟ ਦੇ ਵਿੱਚ, ਲਾਈਵ ਦੇ ਵਿੱਚ ਜ਼ਰੂਰ ਪ੍ਰੇਰਿਤ ਕਰਾਂਗਾ। ਪਰ ਕਿਉਂ ਆਪਾਂ ਉਹਨੂੰ ਗਲਤ ਨਹੀਂ ਹੋਣ ਦੇਣਾ, ਆਪਾਂ ਉਹਨੂੰ ਸਿੱਧੇ ਰਸਤੇ ਹੀ ਰੱਖਣਾ। ਬਸ ਕੋਸ਼ਿਸ਼ਾਂ ਆਪਣੀਆਂ ਜਾਰੀ, ਭਾਵੇਂ ਆਪਾਂ ਨੂੰ ਕੋਈ ਗਾਲਾਂ ਕੱਢੀ ਜਾਵੇ, ਮੰਦਾ ਚੰਗਾ ਬੋਲੀ ਜਾਵੇ, ਠੀਕ ਹੈ ਕਿ ਨਾ? ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਵੀ ਕੋਈ ਨਾ ਗਲਤ ਬੋਲੇ, ਨਾ ਗਲਤ ਕਿਸੇ ਨੂੰ ਬੋਲਣ ਦਿਓ, ਠੀਕ ਹੈ। ਉਹ ਹਿਸਾਬ ਨਾਲ ਤੁਰੇ ਆਓ, ਉਹ ਹਿਸਾਬ ਨਾਲ ਗੱਲਾਂ ਬਾਤਾਂ ਕਰੋ ਜਿਹੜੇ ਕਿ ਭੈਣ ਭਰਾ ਬੈਠ ਕੇ ਪਰਿਵਾਰਕ ਮੈਂਬਰਾਂ ਦੇ ਵਿੱਚ ਸੁਣ ਸਕਣ, ਠੀਕ ਹੈ। ਇਹ ਜ਼ਰੂਰੀ ਨਹੀਂ ਹੁੰਦਾ ਆਪਾਂ ਲੱਚਰਤਾ ਹੀ ਬਤਾਉਣੀ, ਲੈ ਵੀ ਫਲਾਨਾ ਸੋਹਣਾ, ਫਲਾਨਾ ਆਏਂ ਆ, ਫਲਾਨੇ ਨੂੰ ਗਲਤ ਕਮੈਂਟ ਕਰ ਜੋ, ਬੜੀ ਸ਼ਾਬਾਸ਼ ਏ ਤੁਹਾਡੇ, ਪਰ ਉਹ ਨਹੀਂ। ਬਹੁਤ ਕੁਛ ਹੋ ਕੇ ਵੇਖ ਲਿਆ, ਬਹੁਤ ਸੁਣ ਲਿਆ, ਠੀਕ ਹੈ ਕਿ ਨਾ? ਪਰ ਆਪਾਂ ਇਹ ਚੀਜ਼ ਨੂੰ ਚਾਹੁੰਦੇ ਹਾਂ, ਆਪਾਂ ਇਹ ਚੀਜ਼ ਦੀ ਜ਼ਿਆਦਾ ਨਫ਼ਰਤ ਮੰਨਦੇ ਹਾਂ, ਆਪਾਂ ਇਹ ਗੱਲ ਨਹੀਂ ਵਿੱਚ ਲਿਆਉਂਦੇ ਕਿ ਸਾਰੇ ਭੈਣ ਭਰਾ ਇੱਦਾਂ ਦੇ ਨਹੀਂ ਹੁੰਦੇ ਗੇ, ਕੋਈ ਕੋਈ ਵਿੱਚ ਹੁੰਦਾ ਕੋਈ ਗਲਤ ਕਰਨ ਵਾਲਾ, ਜਾਂ ਕੋਈ ਕਈ ਵਾਰੀ ਕੋਈ ਚੰਗਾ ਕੰਮ ਬੰਦਾ ਕਰ ਰਿਹਾ, ਜਾਂ ਕੋਈ ਇੱਕ ਤਜਰਬਾ ਜ਼ਰੂਰ ਹੁੰਦਾ, ਜੇ ਕੋਈ ਮਹਾਂਪੁਰਸ਼ ਕਥਾ ਕਰਦਾ, ਸੋਹਣੀ ਕਥਾ ਕਰਦਾ, ਅਸੀਂ ਉਹਨੂੰ ਸੁਣਨ ਨੂੰ ਤਿਆਰ ਨਹੀਂ। ਘਰੇ ਵੀ ਰਾਮ ਰੌਲਾ ਰੱਪਾ, ਬਾਹਰ ਵੀ ਰਾਮ ਰੌਲਾ ਰੱਪਾ। ਕਈ ਵਾਰੀ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਵੀ ਪਬਲਿਕ ਨਹੀਂ ਚੁੱਪ ਕਰਦੀ। ਸੁਣਨ ਦਾ ਤਾਂ ਤਾਂ ਫਾਇਦਾ, ਗੁਰੂ ਘਰ ਦੀ ਗੱਲ ਜੇ ਕੰਨ 'ਚ ਪੈ ਜੇ ਤੇ ਉਹ ਤਾਰ ਦਿੰਦੀ ਹੈ, ਪਰ ਉਹ ਅਸੀਂ ਸੁਣਨਾ ਨਹੀਂ ਚਾਹੁੰਦੇ। ਠੀਕ ਹੈ ਜੀ, ਤਾਂਹੀਓ ਤਾਂ ਅਸੀਂ ਉੱਥੇ ਦੇ ਉੱਥੇ ਰਹਿ ਗਏ। ਪਰ ਆਪਾਂ ਹੁਣ ਮੌਕਾ, ਹਜੇ ਵੀ ਮੌਕਾ, ਟਾਈਮ ਹੈ, ਪਰ ਜ਼ਰੂਰ ਆਪਾਂ ਨੂੰ ਦਿਲ ਦੇ ਵਿੱਚ ਵਸਾਉਣਾ ਚਾਹੀਦਾ। ਭੈਣ ਭਰਾਵਾਂ ਨਾਲ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ ਨਾ। ਸਾਰੇ ਭੈਣ ਭਰਾ ਆਪਾਂ ਰਲ ਮਿਲ ਕੇ ਬੈਠਾਂਗੇ, ਆਪਾਂ ਫਿਰ ਗੱਲਾਂ ਬਾਤਾਂ ਕਰਾਂਗੇ, ਆਪਾਂ ਨੂੰ ਸੋਹਣੀਆਂ ਲੱਗਣਗੀਆਂ ਨਾ। ਜੇ ਆਪਾਂ ਹਰੇਕ ਭੈਣ ਭਰਾ ਨੂੰ ਕਮੈਂਟ ਗਲਤ ਕਰੀ ਚੱਲੀਏ, ਉਹਦੇ ਨਾਲ ਤਾਂ ਲਾਈਵ ਖਰਾਬ ਹੋ ਜਾਂਦੀ ਹੈ, ਨਾਲੇ ਉਹ ਸ਼ਾਰਟ ਨਹੀਂ ਪੈਂਦੇ, ਨਾ ਵੀਡੀਓ ਪੈਂਦੀ ਹੈ, ਕਿਉਂ ਮਨ ਦੁਖੀ ਹੋ ਜਾਂਦਾ। ਬਾਕੀ ਕੋਈ ਇਹ ਖੁਖਾ ਐਡਾ ਜੋ ਵੀ ਭੈਣ ਭਰਾ ਸੋਸ਼ਲ ਮੀਡੀਆ 'ਤੇ ਆਉਂਦਾ, ਕੋਈ ਉਹ ਸੌਖਾ ਨਹੀਂ ਆਉਂਦਾ, ਉਹ ਇੱਕ ਸਿਰਫ ਆਪਦਾ ਦੁੱਖ ਹੀ ਦੱਸਣ ਆਉਂਦਾ ਵੀ ਭਰਾਵੋ ਮੇਰਾ ਦੁੱਖ ਆ, ਜੇ ਕੋਈ ਭੈਣ ਭਰਾ ਮੇਰੀ ਮਦਦ ਕਰ ਸਕਦਾ ਜ਼ਰੂਰ ਕਰੋ।
ਪਰ ਆਪਾਂ ਇਹ ਚੀਜ਼ਾਂ ਨੂੰ ਸੋਚਦੇ ਨਹੀਂ। ਜਿਹੜੇ ਭੈਣ ਭਰਾ ਸਾਡੇ ਨਾਲ, ਭੈਣਾਂ, ਭਰਾ, ਵੀਰ, ਬਜ਼ੁਰਗ ਸਾਰੇ ਜੁੜਦੇ ਨੇ, ਆਪਾਂ ਨੂੰ ਕਿੰਨਾ ਖੁਸ਼ੀ ਹੁੰਦੀ ਹੈ ਯਾਰ, ਆਪਣੇ ਇੰਨੇ ਜੁੜੇ ਨੇ, ਆਪਣੇ ਭੈਣ ਭਰਾ ਆਪਾਂ ਨੂੰ ਸਾਰੀਆਂ ਗੱਲਾਂ ਬਾਤਾਂ ਸਮਝਾ ਰਹੇ ਨੇ, ਹੈ ਨਾ। ਸੋ ਇਸ ਤਰ੍ਹਾਂ ਕਰਕੇ ਵੀ ਇਹ ਜਿਹੀ ਗੱਲ ਨਾ ਮਨ 'ਤੇ ਲਿਆ ਕਰੋ ਬਈ ਗਲਤ ਕਮੈਂਟ ਕਰਨ ਨਾਲ ਆਪਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ ਗਾ ਕੋਈ, ਜਾਂ ਆਪਣਾ ਵਾਚ ਟਾਈਮ ਵੱਧਦਾ ਜੇ ਆਪਾਂ ਲੱਚਰਤਾ ਵਾਲੇ ਚਲਾਈਏ, ਜਾਂ ਆਪਾਂ ਕੋਈ ਕਿਸੇ ਨੂੰ ਗਾਲ ਦੁੱਪੜ ਕੱਢੀਏ, ਜਾਂ ਕਿਸੇ ਦੀ ਸ਼ਾਨ ਖਿਲਾਫ ਬੋਲੀਏ, ਪਰ ਉਵੇਂ ਨਹੀਂ ਹੁੰਦਾ ਗਾ, ਠੀਕ ਹੈ ਕਿ ਨਾ? ਇੱਦਾਂ ਨਹੀਂ ਕਰਨਾ ਚਾਹੀਦਾ। ਆਪਾਂ ਸਾਰਿਆਂ ਨੇ ਭੈਣ ਭਰਾਵਾਂ ਨੇ ਰਲ ਮਿਲ ਕੇ ਰਹਿਣਾ, ਰਲ ਮਿਲ ਕੇ ਹੀ ਅੱਗੇ ਤੁਰਨਾ, ਠੀਕ ਹੈ। ਬਾਕੀ ਸਾਰੇ ਭੈਣ ਭਰਾ ਸੂਝਵਾਨ ਸਿਆਣੇ ਨੇ, ਠੀਕ ਹੈ, ਪੜ੍ਹੇ ਲਿਖੇ ਨੇ। ਅੱਗੇ ਕੁਛ ਹੋਰ ਗੱਲਾਂ ਸੀ, ਹੁਣ ਕੁਛ ਹੋਰ ਹੈ। ਨਵੀਂ ਤੋਂ ਨਵੀਂ ਤਕਨੀਕ ਚੱਲ ਪਈ, ਨਵੀਆਂ ਤੋਂ ਨਵੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਨਾ। ਸਾਰੇ ਭੈਣ ਭਰਾਵਾਂ ਨੂੰ ਤਕਨੀਕਾਂ ਸਾਰਾ ਕੁਛ ਆਉਂਦਾ ਜੀ, ਅਤੇ ਕੋਈ ਇਹੋ ਜਿਹੀ ਗੱਲ ਨਹੀਂ ਗੀ। ਸਭ ਪੜ੍ਹੇ ਲਿਖੇ ਨੇ, ਸਿਆਣੇ ਨੇ। ਕੋਈ ਇੱਕ ਅੱਧਾ ਹੁੰਦਾ ਮੇਰੇ ਵਰਗਾ, ਜਾਂਦਾ ਟੁੱਲ ਲਾ ਜਾਂਦਾ, ਅਗਲਾ ਕਹਿੰਦਾ ਹੋਊ ਇਹਨੇ ਤਾਂ ਕੰਮ ਖਰਾਬ ਕਰ ਗਏ। ਚਾਹ ਵੀ ਪੀ ਲਈ, ਵਾਸੀਆਂ ਵੀ ਆਈ ਜਾਂਦੀਆਂ, ਪਤਾ ਨਹੀਂ ਕਾਹਤੋਂ। ਅਤੇ ਚਲੋ ਕੋਈ ਨਹੀਂ, ਪਰਮਾਤਮਾ ਭਲੀ ਕਰੇਗਾ। ਬੁਰਾ ਬੋਲਣ ਵਾਲਿਆਂ ਦਾ ਵੀ ਸੱਚੇ ਪਾਤਸ਼ਾਹ ਭਲਾ ਕਰੇ, ਠੀਕ ਹੈ ਕਿ ਨਾ? ਅਸੀਂ ਤਾਂ ਜੋ ਸੱਚਾਈ ਹੈ ਉਹ ਸਾਹਮਣੇ ਹੈ, ਕੋਈ ਲੁੱਕ ਨਹੀਂ, ਠੀਕ ਹੈ। ਅਤੇ ਦੂਸਰੀ ਗੱਲ ਇਹ ਹੈ ਵੀ ਆਪਾਂ ਖੁਸ਼ ਰਹੋ ਸਾਰੇ, ਖੁਸ਼ੀ ਖੁਸ਼ੀ ਨਾਲ ਆਪਦੇ ਪਰਿਵਾਰਾਂ ਦੇ ਵਿੱਚ ਬੈਠੋ, ਹੱਸੋ, ਨਿੱਸੋ, ਖੇਡੋ, ਹੋਰ ਇੱਦੂ ਉੱਤੇ ਕੁਛ ਨਹੀਂ ਹੈ। ਇੱਥੇ ਦਾ ਇੱਥੇ ਹੀ ਰਹਿ ਜਾਣਾ, ਨਾ ਆਪਣੇ ਵੱਡ ਵਡੇਰੇ ਲਗਾਏ ਆ, ਨਾ ਆਪਾਂ ਲਿਜਾਣਾ। ਪਰ ਆਹ ਜਿਹੜੀ ਛੱਤ ਦੇ ਥੱਲੇ ਆਪਾਂ ਬੈਠੇ ਆ, ਉਹ ਵਾਹਿਗੁਰੂ ਦੀ ਕਿਰਪਾ ਹੈ, ਉਹ ਵਾਹਿਗੁਰੂ ਦਾ ਦਿੱਤਾ ਹੋਇਆ ਸਾਰਾ ਕੁਛ ਹੈ, ਮੇਰਾ ਨਹੀਂ ਹੈ। ਕਹੇ ਕਬੀਰ ਨਹੀਂ ਕੋ ਤੇਰਾ, ਉਹ ਆਂਹਦਾ ਕੋਈ ਨਹੀਂ ਤੇਰਾ, ਨਾ ਭੈਣ, ਨਾ ਭਾਈ, ਨਾ ਭਰਾ, ਨਾ ਜਿਹੜੇ ਜਿਹੜੇ ਬੰਦੇ ਦੇ ਬਾਅਦ ਆਪਾਂ ਮੇਰੀ ਮੇਰੀ ਕਰਦੇ ਫਿਰਦੇ ਆ, ਆਪਦੇ ਪਰਿਵਾਰ ਦੀ ਮੇਰੀ ਮੇਰੀ ਕਰਦੇ ਫਿਰਦੇ ਆ ਨਾ, ਅਤੇ ਉਹ ਇਉਂ ਨਹੀਂ ਹੁੰਦਾ ਗਾ ਬਈ ਆਪਾਂ ਆਪਦੇ ਲਈ ਸੁੱਖ ਮੰਗਣੀ ਹੈ, ਦੂਸਰੇ ਲਈ ਨਹੀਂ ਮੰਗਣੀ ਹੈ ਨਾ। ਆਪਾਂ ਸਾਰਿਆਂ ਲਈ ਸੁੱਖ ਮੰਗਣੀ ਹੈ, ਸਾਰਿਆਂ ਦੇ ਹੱਥ 'ਤੇ, ਸਿਰ 'ਤੇ ਹੱਥ ਰੱਖਣਾ। ਕੋਈ ਭੈਣ ਭਰਾ ਗਲਤ ਰਸਤੇ ਜਾਂਦਾ, ਉਹਨੂੰ ਵੀ ਮੋੜਨਾ, ਚਾਹੇ ਉਹ ਕਿਸੇ ਦਾ ਵੀ ਹੋਵੇ, ਠੀਕ ਹੈ ਕਿ ਨਹੀਂ? ਉਹਨੂੰ ਕਿਸੇ ਢੰਗ ਤਰੀਕੇ ਨਾਲ ਜਾਂ ਉਹਦੇ ਪਰਿਵਾਰਕ ਮੈਂਬਰਾਂ ਨਾਲ ਕਨੈਕਟ ਕੀਤਾ ਜਾਵੇ ਬਈ ਆਪਦਾ ਭਾਈ ਇਸ ਤਰ੍ਹਾਂ ਕਰਕੇ ਆਹ ਗੱਲ ਹੋ ਰਹੀ ਆ, ਤੁਸੀਂ ਜਾਂਚ ਕਰੋ, ਪੜਤਾਲ ਕਰੋ। ਪਰ ਤੁਸੀਂ ਆਪ ਦਾ ਆਪ ਵੇਖੋ, ਜਿਹੜੇ ਬੱਚੇ ਨੂੰ ਆਪਾਂ ਸਕੂਲ ਘੱਲਦੇ ਆ, ਉਹਦਾ ਹਫ਼ਤੇ ਦੇ ਵਿੱਚੋਂ ਦੋ ਚੱਕਰ ਕੱਢਣੇ ਚਾਹੀਦੇ ਬੰਦੇ ਨੂੰ, ਚਾਹੇ ਕਿਸੇ ਦਾ ਬੇਟਾ ਪੜ੍ਹਦਾ, ਚਾਹੇ ਬੇਟੀ ਪੜ੍ਹਦੀ ਆ, ਉਹ ਸਕੂਲ ਵਾਲਿਆਂ ਨੂੰ ਵੀ ਪਤਾ ਲੱਗ ਜਾਂਦਾ ਵੀ ਆਹ ਬੱਚੇ ਦੀ ਇਹ ਪੂਰੀ ਗੌਰ ਕੇਅਰ ਕਰਦੇ ਨੇ, ਠੀਕ ਹੈ। ਜੇਕਰ ਆਪਣੇ 'ਚੋਂ ਕੇਅਰ ਕਰਦਿਆਂ ਤੋਂ ਕਮੀ ਰਹਿ ਜੇ, ਫਿਰ ਉਹ ਅਗਲਾ ਆਪਾਂ ਨੂੰ ਉਲਾਂਭਾ ਦੇਊਗਾ, ਉਹਨਾਂ ਨੇ ਉਦੋਂ ਵੀ ਸਖਤਾਈ ਕਰ ਦੇਣੀ, ਬੱਚਾ ਫੇਰ ਅੱਗੇ ਤੁਰਦਾ ਨਹੀਂ, ਨਹੀਂ ਤੁਰਦਾ। ਜੇ ਆਪਾਂ ਕਹਿ ਦਈਏ ਵੀ ਬੱਚਾ ਅੱਜ ਸਾਡਾ ਸਕੂਲ ਗਿਆ, ਹੁਣ ਸਾਨੂੰ ਕਾਹਦੀ ਟੈਨਸ਼ਨ ਆ, ਆਪੇ ਜਦੋਂ ਆ ਜਾਊਗਾ ਠੀਕ ਹੈ, ਨਹੀਂ। ਆਪਾਂ ਨੂੰ ਸਾਰਾ ਆਲਾ ਦੁਆਲਾ ਵੇਖਣਾ ਪੈਣਾ, ਬਾਹਰਲਾ ਵੀ ਅੰਦਰਲਾ ਵੀ, ਸਾਡਾ ਬੱਚਾ ਸਹੀ ਸਲਾਮਤ ਪਹੁੰਚ ਰਿਹਾ, ਸਾਡੇ ਬੱਚੇ ਦੀ ਬੈਠਣੀ ਉੱਠਣੀ ਕਿੱਥੇ ਹੈ, ਕਿਹੜੇ ਬੰਦਿਆਂ ਨਾਲ ਬੈਠਣੀ ਉੱਠਣੀ। ਜੇ ਉਹ ਚੰਗੇ ਬੰਦਿਆਂ ਨਾਲ ਮਿਲ ਵਰਤਾਵ ਕਰ ਰਿਹਾ ਹੁੰਦਾ, ਉਹ ਬੱਚੇ ਨੂੰ ਨਾ ਘੂਰੋ। ਜੇਕਰ ਉਹ ਬੱਚਾ ਗਲਤ ਰਸਤੇ 'ਤੇ ਜਾ ਰਿਹਾ, ਕਿਸੇ ਦੇ ਨਾਲ ਹੋ ਕੇ ਜਾ ਰਿਹਾ, ਉਸ ਨੂੰ ਵੀ ਪਿਆਰ ਦੇ ਨਾਲ ਸਮਝਾਓ। ਇਹ ਜ਼ਰੂਰੀ ਨਹੀਂ ਕਲੇਸ਼ ਕਰਕੇ ਘਰੇ ਧਾਤਾ ਧਾਤਾ ਕਰਕੇ ਐਂ ਨਹੀਂ ਨਿਬੜਦੇ ਹੁੰਦੇ। ਬਿਠਾਓ ਪਰਿਵਾਰ ਦੇ ਵਿੱਚ, ਵਿਚਾਲੇ ਬਿਠਾਓ ਉਹਨੂੰ, ਉਹਨੂੰ ਬਿਠਾ ਕੇ ਉਹਦੇ ਨਾਲ ਵੇਰਵੇ ਨਾਲ ਸਮਝਾਓ, ਲੈ ਵੀ ਪੁੱਤ ਇੱਦਾਂ ਆਏਂ ਆ, ਇੱਦਾਂ ਪੁੱਤ ਐਂ ਨੁਕਸਾਨ ਹੋ ਜਾਂਦਾ, ਇੱਦਾਂ ਐਂ ਹੋ ਜਾਂਦਾ, ਠੀਕ ਹੈ। ਲੇਕਿਨ ਜੇ ਉਹ ਫੇਰ ਵੀ ਨਾ ਇਹ ਚੀਜ਼ ਨੂੰ ਸਮਝੋ, ਉਸੇ ਪਹਾੜੇ ਨੂੰ ਫੇਰ ਦੁਹਰਾਓ। ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ, ਠੀਕ ਹੈ। ਨਾ ਡਰਾਉਣ ਦੀ ਲੋੜ, ਨਾ ਕੁੱਟਣ ਦੀ ਲੋੜ, ਨਾ ਮਾਰਨ ਦੀ ਲੋੜ। ਅਤੇ ਉਹ ਇਸ ਤਰ੍ਹਾਂ ਕਰਕੇ ਵੀ ਭੈਣ ਭਰਾ ਹੌਲੀ ਹੌਲੀ ਨਾ ਉਹਦੇ ਦਿਮਾਗ ਦੇ ਵਿੱਚ ਜ਼ਰੂਰ ਇਹ ਗੱਲ ਵੜ ਜਾਂਦੀ ਹੈ, ਫਿਰ ਜਾ ਕੇ ਗੰਦਾ ਬੰਦਾ ਅਗਾਂਹ ਵੱਧਦਾ। ਤਦ ਤੱਕ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ। ਇਸੇ ਤਰ੍ਹਾਂ ਹੀ ਬਲੌਗ ਦੇ ਨਾਲ ਜੁੜੇ ਰਹੋ। ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਬੱਚਿਆਂ ਨੂੰ। ਕਿਉਂ ਅਸੀਂ ਅਰਦਾਸ ਬੇਨਤੀ ਕਰਨੀ ਸਭ ਦੇ ਲਈ, ਸੱਚੇ ਪਾਤਸ਼ਾਹ ਸਾਡੇ ਭੈਣ ਭਰਾਵਾਂ ਦੇ ਸਿਰ 'ਤੇ ਹੱਥ ਰੱਖੀਂ, ਨਾਮ ਦਾਨ ਦੀ ਬਖਸ਼ਿਸ਼ ਕਰੀਂ, ਮਿਹਰਾਂ ਰੱਖੀਂ ਸਭ 'ਤੇ, ਪਰਿਵਾਰ 'ਤੇ, ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੀਂ, ਠੀਕ ਹੈ ਜੀ। ਅਤੇ ਤੁਸੀਂ ਹੱਸਦੇ ਵਸਦੇ ਰਹੋ, ਇੱਦਾਂ ਹੀ ਆਪਾਂ ਹੱਸਦੇ ਵਸਦਿਆਂ ਨੇ ਅੱਜ ਆਉਣਾ ਅਤੇ ਇੱਦਾਂ ਹੀ ਹੱਸਦੇ ਵਸਦਿਆਂ ਨੇ ਆਪਾਂ ਫੇਰ ਚਲੇ ਜਾਣਾ, ਠੀਕ ਹੈ। ਪਰ ਇੰਨਾ ਵੀ ਆਪਦੇ ਦਿਲ 'ਚੋਂ ਨਾ ਕਿਸੇ ਨੂੰ ਮਾੜਾ ਕਹੋ, ਦਿਮਾਗ ਨਾਲ ਗਲਤ ਨਾ ਸੋਚੋ, ਅੱਖਾਂ ਨਾਲ ਬੁਰੀ ਨਿਗਾਹ ਨਾਲ ਨਾ ਝਾਕੋ, ਠੀਕ ਆ। ਆਪਦੀ ਜ਼ੁਬਾਨੋਂ ਕਿਸੇ ਨੂੰ ਭੈੜਾ ਸ਼ਬਦ ਨਾ ਕਹੀਏ। ਬਹੁਤ ਗੁਰੇਜ਼ ਕਰੀਦਾ, ਬਹੁਤ ਸੋਚੀਦਾ, ਪਰ ਕਈ ਵਾਰੀ ਇਹੋ ਜਿਹੇ ਅਨਸਰ ਆ ਜਾਂਦੇ, ਉਹ ਆਪਾਂ ਨੂੰ ਬੋਲਣਾ ਪੈਂਦਾ ਹੈ ਨਾ। ਤਦ ਤੱਕ ਲਈ ਸਾਰੇ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਭਰਾਵਾਂ ਨੇ ਮੈਨੂੰ ਮਾਣ ਬਖਸ਼ਿਆ, ਮੇਰੇ 'ਤੇ ਇੰਨੀ ਕਿਰਪਾ ਕੀਤੀ, ਮੈਨੂੰ ਅੱਗੇ ਤੋਂ ਅੱਗੇ ਲਿਜਾਏ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਉਸ ਮਾਤਾ ਜੀ ਦਾ ਵੀ ਧੰਨਵਾਦ ਹੈ, ਅਮਰੀਕਾ ਤੋਂ ਦਲਜੀਤ ਕੌਰ ਆਂਟੀ ਜੀ, ਉਹਨਾਂ ਨੇ ਵੀ ਸਾਨੂੰ ਕੱਲ੍ਹ ਫੋਨ 'ਤੇ ਗੱਲਬਾਤ ਕੀਤੀ ਸੀ। ਬਹੁਤ ਚੰਗੇ ਸੁਭਾਅ ਦੇ ਨੇ, ਬਹੁਤ ਮਿੱਠੇ ਸੁਭਾਅ ਦੇ ਨੇ ਅਤੇ ਬੜੇ ਵਿਸਥਾਰ ਦੇ ਨਾਲ ਸਮਝਾਇਆ ਉਹਨਾਂ ਨੇ, ਪੁੱਤਰ ਇੱਦਾਂ ਐਂ ਕਰਨਾ, ਇੱਦਾਂ ਐਂ ਕਰਨਾ, ਹੈ ਨਾ, ਵੀ ਯਾਨੀ ਕਿ ਮੈਨੂੰ ਤੇਰਾ ਇਹ ਸੁਨੇਹਾ ਨਾ ਆਵੇ ਵੀ ਤੂੰ ਅੱਜ ਕਿਸੇ ਨੂੰ ਜਦਾਈ ਦੇ ਨਾਲ ਗਲਤ ਬੋਲਿਆ, ਹੈ ਨਾ। ਅਤੇ ਜੇ ਤੂੰ ਕਿਸੇ ਦੇ ਨਾਲੋਂ ਗੱਲ ਕਰਦੇ ਸਮੇਂ ਜਾਂ ਕਮੈਂਟ ਰਾਹੀਂ ਜਾਂ ਕਿਸੇ ਵੀ ਗਲਤ ਮੈਨੂੰ ਪਤਾ ਲੱਗ ਗਿਆ ਵੀ ਜਾਂ ਕਿਸੇ ਨੂੰ ਬੁਰਾ ਭਲਾ ਕਿਹਾ, ਹੈ ਨਾ, ਸੋਸ਼ਲ ਮੀਡੀਆ 'ਤੇ ਆ ਕੇ, ਤੇ ਮੈਥੋਂ ਬੁਰਾ ਕੋਈ ਨਹੀਂ ਹੈ। ਬਹੁਤ ਬਹੁਤ ਧੰਨਵਾਦ ਆਂਟੀ ਜੀ ਤੁਹਾਡਾ, ਪਰ ਇਹ ਕਦੇ ਵੀ ਨਹੀਂ ਹੋ ਸਕਦਾ, ਨਾ ਹੋਵੇ। ਪਰਮਾਤਮਾ ਕਿਰਪਾ ਰੱਖੇ। ਬਾਕੀ ਜੀ ਤੁਹਾਡਾ ਆਸ਼ੀਰਵਾਦ ਆਂਟੀ ਜੀ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਹੈ, ਪਰ ਤੁਹਾਡਾ ਬੇਟਾ ਤੁਹਾਡੇ ਕਹਿਣੇ ਤੋਂ ਬਾਹਰ ਨਹੀਂ ਜਾਏਗਾ, ਠੀਕ ਹੈ ਜੀ। ਜੋ ਕੁਛ ਤੁਹਾਡਾ ਹੁਕਮ ਹੋਊਗਾ, ਮੈਂ ਉਹ ਸਰ ਮੱਥੇ 'ਤੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ, ਸਾਰੇ ਪਰਿਵਾਰ ਨੂੰ ਮਿਹਰ ਭਰਿਆ ਹੱਥ ਰੱਖੇ, ਤੁਹਾਨੂੰ ਵੀ ਤੰਦਰੁਸਤੀ ਰੱਖੇ। ਤੁਸੀਂ ਹੱਸਦੇ ਖੇਡਦੇ ਰਹੋ। ਜਦੋਂ ਤੁਸੀਂ ਹੱਸਦੇ ਖੇਡਦੇ ਤੇ ਅਸੀਂ ਵੀ ਹੱਸਦੇ ਖੇਡਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਹੈ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਤਦ ਤੱਕ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।